ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ Ludhiana ਦੇ ਬੱਸ ਸਟੈਂਡ ਵਿਖੇ Auto Union ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਗੁਰਪ੍ਰੀਤ ਗੋਗੀ ਨੇ ਦੱਸਿਆ ਕਿ ਜੋ ਵੀ ਇਹਨਾਂ ਆਟੋ ਰਿਕਸ਼ਾ ਵਾਲਿਆਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਆਉਣ ਵਾਲੇ ਸਮੇਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਮੰਗ ਪੱਤਰ ਵੀ ਦਿੱਤਾ ਗਿਆ। ਆਮ ਆਮ ਲੋਕਾਂ ਵੱਲੋਂ ਇਹ ਤੁਸੀਂ ਆਵਾਜ਼ ਬਣ ਕੇ ਸਾਹਮਣੇ ਆਏ ਹੋ।
ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸਦਾ, ਜੇ ਸਾਡੀ ਸਰਕਾਰ ਬਣੀ ਹੈ ਨਾ, ਤਾਂ ਸਰਕਾਰ ਬਣਨ 'ਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਲੋਕਾਂ ਦਾ ਵੀ ਹੈ। ਤੇ ਮਾਨਯੋਗ ਕੇਜਰੀਵਾਲ ਸਾਹਿਬ ਵੀ ਇੱਥੇ ਆ ਕੇ ਕਹਿ ਕੇ ਗਏ ਸੀਗੇ ਇਹਨਾਂ ਵਾਸਤੇ ਕਿ ਵੀ ਅਸੀਂ ਤੁਹਾਡੇ ਹੱਕਾਂ ਦੀ ਰਾਖੀ ਕਰਨੀ ਆ। ਉਸੇ ਕੜੀ ਦੇ ਤਹਿਤ ਅਸੀਂ ਉਹਨਾਂ ਦੇ ਬੁੱਲ੍ਹਾਂ ਨੂੰ ਫੁੱਲ ਚੜਾਉਂਦੇ ਹੋਏ, ਉਹਨਾਂ ਗੱਲਾਂ ਦਾ ਪਹਿਰਾ ਕਰਦੇ ਹੋਏ ਅੱਜ ਅਸੀਂ ਇੱਥੇ ਆਏ ਹਾਂ। ਬਾਕੀ ਇਹਨਾਂ ਦੀਆਂ ਕਈ ਪ੍ਰੋਬਲਮ ਜੈਨੂਅਨ ਹੈਗੀਆਂ ਨੇ ਤੇ ਅਸੀਂ ਉਸ ਤਰੀਕੇ ਨਾਲ ਅਸੀਂ ਸਾਰਾ ਇਹਨਾਂ ਦੇ ਮੈਮੋਰੰਡਮ ਲਿਆ, ਜੋ ਜੋ ਵੀ ਇਹਦੇ ਵਿੱਚ ਇਹਨਾਂ ਦੀਆਂ ਕੋਈ ਜਿਹੜੀਆਂ ਜੈਨੂਅਨ ਡਿਮਾਂਡਸ ਨੇ, ਸਹੀ ਡਿਮਾਂਡਸ ਨੇ, ਜਿਵੇਂ ਇੱਕ ਡਰਾਈਵਿੰਗ ਲਾਇਸੈਂਸ ਦਾ ਕੈਂਪ ਲਾਉਣ ਵਾਲੀ ਗੱਲ ਬਿਲਕੁਲ ਸਹੀ ਆ, ਲੱਗਣਾ ਚਾਹੀਦਾ। ਉਹ ਅਸੀਂ ਇੱਥੇ ਹੀ ਆਰਟੀਏ ਸਾਹਿਬ ਨਾਲ ਗੱਲ ਕਰਕੇ ਇੱਥੇ ਹੀ ਕੈਂਪ ਲਵਾ ਦਿਆਂਗੇ, ਤਾਂ ਕਿ ਮੈਂ ਆਪਣੀ ਦੇਖ ਰੇਖ 'ਚ ਲਵਾਉਂਗਾ ਕੈਂਪ। ਤੇ ਸੈਕਿੰਡ, ਜਿਵੇਂ ਜਗ੍ਹਾ ਜਗ੍ਹਾ ਆਟੋ ਖੜ੍ਹ ਜਾਂਦੇ ਨੇ, ਪਿੱਛੋਂ ਟ੍ਰੈਫਿਕ ਜਾਮ ਹੋ ਜਾਂਦਾ, ਉਹਦੇ ਵਾਸਤੇ ਸਪੈਸ਼ਲ ਅਸੀਂ ਇਹਨਾਂ ਦੀ ਕਾਉਂਸਲਿੰਗ ਕਰਾਂਗੇ, ਕਲਾਸਾਂ ਲਾਵਾਂਗੇ with traffic police, road safety ਦੇ ਸਾਰੇ ਆਫੀਸਰ ਬੁਲਾਵਾਂਗੇ, ਜਿਹ 'ਚ ਬਕਾਇਦਾ ਇਹਨਾਂ ਨੂੰ ਐਜੂਕੇਟ ਕਰਾਂਗੇ ਉਸ ਚੀਜ਼ ਬਾਰੇ ਕਿ ਵੀ ਆਪਾਂ ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਆਪਾਂ ਚੱਲਣਾ ਇੱਕ ਅੱਛੇ ਨਾਗਰਿਕ ਬਣ ਕੇ, ਤੇ ਕਿਉਂਕਿ ਰੋਜ਼ੀ ਰੋਟੀ ਇਹਨਾਂ ਨੇ ਕਮਾਉਣੀ ਆਪਣੀ। ਤੀਜੀ, ਜੋ ਇਹਨਾਂ ਦੇ ਪੁਰਾਣੇ ਆਟੋ ਬਹੁਤ ਜ਼ਿਆਦਾ ਪੋਲਿਊਸ਼ਨ ਛੱਡ ਚੁੱਕੇ ਨੇ, ਉਹਨਾਂ ਲਈ ਮੈਂ ਇਹਨਾਂ ਦੀ ਸਹਿਮਤੀ ਬਣਾ ਰਿਹਾ ਵੀ ਕਿਸੇ ਤਰੀਕੇ ਨਾਲ ਉਹ ਅਸੀਂ ਗ੍ਰੀਨ ਆਟੋ, ਮਤਲਬ ਜਿਹੜੇ ਅੱਜ ਕੱਲ੍ਹ ਬੈਟਰੀ ਵਾਲੇ ਇਲੈਕਟ੍ਰੋਨਿਕ ਹੁੰਦੇ ਆ, ਈ ਰਿਕਸ਼ਾ ਟਾਈਪ, CNG ਵਾਲੇ ਟਾਈਪ, ਉਹ ਚਲਾਈਏ, ਤਾਂ ਕਿ ਸ਼ਹਿਰ ਨੂੰ ਜਿਹੜਾ ਪ੍ਰਦੂਸ਼ਣ ਜਾ ਰਿਹਾ, ਕਿਉਂਕਿ ਹਰੇਕ ਦੇ ਅੱਜ ਕੱਲ੍ਹ ਬਿਮਾਰੀਆਂ ਲੱਗਦੀਆਂ ਨੇ, ਧੂੰਆਂ ਜ਼ਿਆਦਾ, ਲੰਗਸ ਦੀਆਂ ਬਿਮਾਰੀਆਂ ਬਹੁਤ ਨੇ, ਫੇਫੜਿਆਂ ਦੀਆਂ ਬਿਮਾਰੀਆਂ, ਟੀਬੀ ਦੀਆਂ, ਉਹਦਾ ਵੀ ਇਹ ਕਾਰਨ ਨੇ। ਤੇ ਉਹ ਵੀ ਅਸੀਂ ਇਹਨਾਂ ਨੂੰ ਜਾਗਰੂਕ ਕਰਕੇ, ਇਹ ਸਾਰੇ ਬਹੁਤ ਹੀ ਵਧੀਆ ਲੋਕ ਨੇ, ਮਿਹਨਤਕਸ਼ ਲੋਕ ਨੇ, ਜੋ ਸਵੇਰ ਤੋਂ ਲੈ ਕੇ ਰਾਤ ਤੱਕ ਸੜਕਾਂ ਤੇ ਘੁੰਮ ਕੇ ਆਪਣੇ ਪਰਿਵਾਰ ਦੇ ਪੇਟ ਪਾਲਦੇ ਆ, ਤੇ ਇਹਨਾਂ ਦੇ ਨਾਲ ਸਾਡਾ ਖੜਨਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਆ। ਤੇ ਉਹਦੇ ਤਹਿਤ ਜੋ ਵੀ ਇਹਨਾਂ ਦੀਆਂ ਡਿਮਾਂਡਸ ਨੇ, ਇੱਕ ਮੇਰੇ ਪਰਿਵਾਰ ਦੇ ਮੈਂਬਰ ਨੇ ਇਹ ਸਾਰੇ ਲੋਕ, ਮੈਂ ਇਹਨਾਂ ਦੇ ਨਾਲ ਖੜ੍ਹਾ। ਜੋ ਵੀ ਜੇ ਕੋਈ ਗੱਲ ਮੈਨੂੰ ਵਿਧਾਨ ਸਭਾ 'ਚ ਵੀ ਇਹਨਾਂ ਦੀ ਉਠਾਉਣੀ ਪਈ ਤੇ ਮੈਂ ਉੱਥੇ ਵੀ ਉਠਾ ਕੇ ਤੇ ਇਹਨਾਂ ਦੇ ਹੱਕ ਇਹਨਾਂ ਨੂੰ ਦਿਲਾਵਾਂਗੇ, ਤੇ ਉਹਦੇ ਨਾਲ ਇਹਨਾਂ ਨੂੰ ਐਜੂਕੇਟ ਕਰਕੇ ਜਿੱਥੇ ਕੋਈ ਇਹਨਾਂ ਦੀਆਂ ਕਮੀਆਂ ਨੇ ਸਾਡੇ ਵੀਰਾਂ ਦੀਆਂ, ਇਹਨਾਂ ਨੂੰ ਵੀ ਸਮਝਾਵਾਂਗੇ ਵੀ ਆਪਾਂ ਰਲ ਮਿਲ ਕੇ ਆਪਾਂ ਸ਼ਹਿਰ ਨੂੰ ਸੋਹਣਾ ਬਣਾਉਣਾ, ਆਪਾਂ ਰੋਜ਼ੀ ਰੋਟੀ ਵੀ ਕਮਾਉਣੀ ਆ, ਕਾਨੂੰਨ ਦੀ ਵੀ ਪਾਲਣਾ ਕਰਨੀ ਆ, ਸ਼ਹਿਰ ਨੂੰ ਵੀ ਵਧੀਆ ਰੱਖਣਾ, ਔਰ ਆਪਣੀਆਂ ਜੋ ਮਹਿਫੂਜ਼ ਸਵਾਰੀਆਂ ਨੇ ਉਹਨਾਂ ਨੂੰ ਮਹਿਫੂਜ਼ੀਅਤ ਦੇ ਨਾਲ ਆਪਾਂ ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਮੰਜ਼ਿਲ ਤੱਕ ਪਹੁੰਚਾਉਣਾ, ਉਹ ਵੀ ਇਹਨਾਂ ਨੂੰ ਇੱਕ ਦੱਸਿਆ ਜਾਏਗਾ। ਬਾਕੀ ਜੋ ਇਹਨਾਂ ਦੇ ਡਰਾਈਵਿੰਗ ਲਾਇਸੈਂਸ ਦੇ ਨੇ ਜਾਂ ਕੋਈ ਟੈਕਸ ਦੇ ਕੰਮ ਨੇ ਜਾਂ ਜੋ ਵੀ ਆ, ਉਹ ਮੈਂ ਮਾਨਯੋਗ ਉੱਪਰ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗਾ, ਮਾਨ ਸਾਹਿਬ ਨਾਲ, ਕਿ ਇਹਨਾਂ ਦੇ ਪੁਰਾਣੇ ਜਿੰਨੇ ਵੀ ਆ ਉਹ ਖਤਮ ਕਰਕੇ ਨਵੇਂ ਸਿਰ ਤੋਂ ਇੱਕ ਰੈਗੂਲਰ ਕਰ ਦਈਏ ਤੇ ਜੋ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਇਹਨਾਂ ਲਈ ਵੀ ਲਿਆਈਏ ਕਿ ਜੋ ਇੱਕ ਜੈਨੂਅਨ ਜਿਹਾ ਇਹਨਾਂ ਨੂੰ ਟੈਕਸ ਬਣਦਾ ਰੋਡ ਟੈਕਸ ਦੇਣ ਵਾਲਾ, ਉਹ ਇਹਨਾਂ ਤੋਂ ਲੈ ਲਈਏ। ਭਾਰੀ ਭਰਕਮ ਟੈਕਸ ਦੇਣ ਯੋਗ ਹੈ ਨਹੀਂ, ਕਿਉਂਕਿ 20-25 ਹਜ਼ਾਰ ਤਾਂ ਇਹਨਾਂ ਦਾ ਪੁਰਾਣਾ ਆਟੋ ਆ, ਜਿੱਥੋਂ ਇਹ ਆਪਣੇ ਪਰਿਵਾਰ ਦਾ ਪੇਟ ਪਾਲਦੇ ਆ, ਪਰ ਉਹਦੇ ਤੇ 50-50 ਹਜ਼ਾਰ, ਲੱਖ ਲੱਖ ਰੁਪਇਆ ਮੇਰਾ ਖਿਆਲ ਇਹਨਾਂ ਦਾ ਟੈਕਸ ਬਣਿਆ ਹੋਇਆ, ਜੋ ਕਿ ਬਹੁਤ ਇੱਕ ਮਤਲਬ ਨਹੀਂ ਹੋਣੀ ਚਾਹੀਦੀ ਗੱਲ, ਤੇ ਉਹਨੂੰ ਅਸੀਂ ਕਵਰ ਕਰਕੇ ਇਹਨਾਂ ਦੇ ਹੱਕ ਦਵਾਵਾਂਗੇ।
ਮੈਂ ਇਸ਼ੂ ਕਿਹਾ ਕਿ ਜਿਹੜੇ ਪੁਰਾਣੇ ਆਟੋ ਆ, ਜਿਵੇਂ ਤੁਸੀਂ ਕਿਹਾ ਕਿ ਆ ਕਬਾੜ ਹੋ ਚੁੱਕੇ ਹੋਏ ਆ, ਉਹਨਾਂ ਨੂੰ ਈ ਰਿਕਸ਼ਾ ਤੇ ਬਦਲਣਾ, ਇਹਨਾਂ ਨੂੰ ਇਤਰਾਜ਼ ਹੈ, ਤੁਹਾਡਾ ਸਹਿਮਤ?
ਨਹੀਂ, ਪੁੱਛ ਲਓ, ਸਹਿਮਤ ਨੇ ਜੀ।
ਸਰ, ਉਹਦੇ ਅੰਦਰ ਕੋਈ ਗਲੀਆਂ, ਜਦੋਂ ਦਿੱਲੀ ਦਾ ਰੂਟ ਬਣਾਇਆ ਆਪਾਂ, ਮੈਂ ਦਿੱਲੀ ਜਾਂਦਾ, ਉਹਨਾਂ ਦਾ ਰੂਟ ਅਲੱਗ ਆ ਸਰ, ਰੋਡ ਤੇ ਤਾਂ ਹੈ ਹੀ ਨਹੀਂ ਸਰ ਉਹਨਾਂ ਦਾ। ਜਿੱਦਾਂ ਗਲੀਆਂ ਦੇ ਅੰਦਰ ਮੈਂ ਜਾਣਾ, ਸਾਡਾ ਗਲੀਆਂ ਦਾ ਫਰਜ਼ ਨਹੀਂ ਹੈ ਸਰ। ਉਹ ਈ ਰਿਕਸ਼ਾ ਗਲੀਆਂ ਵਾਸਤੇ ਬਣਾਇਆ ਗਿਆ ਸਰ।
ਨਹੀਂ, ਉਹ ਆਪਾਂ ਸੈਟਲ ਜਿਵੇਂ ਸੀਐਨਜੀ ਹੈ, ਸੀਐਨਜੀ ਦਾ ਆਪਾਂ ਲੈ ਸਕਦੇ।
ਹਾਂਜੀ, ਸੀਐਨਜੀ ਦਾ, ਉਹਦਾ ਹੀ ਟੈਕਸ ਵੀ ਭਰਦੇ ਆ।
ਆਪਾਂ ਸੀਐਨਜੀ ਦੇ ਹੀ ਲੈ ਕੇ ਦਿਆਂਗੇ ਇਹਨਾਂ ਨੂੰ, ਜਿਨ੍ਹਾਂ ਨੇ ਇਹਦੇ ਚ ਕੋਈ ਇਹਨਾਂ ਤੇ ਉਹ ਥੋਪੀ ਨਹੀਂ ਜਾਊਗੀ ਗੱਲ। ਇੱਕ ਮਿੰਟ, ਜਿਹੜਾ ਸੀਐਨਜੀ ਲੈਣੀ ਚਾਹੁੰਦਾ ਸੀਐਨਜੀ ਲੈ ਲਵੇ, ਜਿਹੜਾ ਈ ਰਿਕਸ਼ਾ ਲੈਣਾ ਚਾਹੁੰਦਾ ਈ ਰਿਕਸ਼ਾ ਲੈ ਲਵੇ, ਪਰ
ਅੰਦਰ ਚੱਲੇ।
ਚਲਾਵਾਂਗੇ ਅਸੀਂ ਨਵੇਂ ਤੇ ਪੋਲੂਸ਼ਨ ਫਰੀ ਸਾਰੇ।
ਅੰਦਰ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।